ਪਰਮਿੰਦਰ ਦੇ ਨਾਲ ਜ਼ਿਆਦਤੀ ਹੋਈ। ਇਹਦੇ ਕੋਲ ਇਹਦੇ ਕੋਲ ਇੱਕ ਕਾਰਨ ਹੈ ਟੂ ਡਿਫੈਕਟ। ਮੈਂ ਤਾਂ ਤੁਹਾਡੇ ਜ਼ਰੀਏ ਕਹੂੰਗਾ ਕਿ ਢੀਂਡਸਾ ਸਾਹਿਬ ਤਾਂ ਹੁਣ ਬਹੁਤ ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ। ਇਹਨੂੰ ਪਰਮਿੰਦਰ ਨੂੰ ਕਿਸੇ ਅਕਾਲੀ ਨੇ ਨਹੀਂ ਝੱਲਣਾ, ਕਦੀ ਸੁਖਬੀਰ ਨੇ ਇਹਨੂੰ ਖੜਾ ਨਹੀਂ ਹੋਣ ਦੇਣਾ। ਸਾਡਾ ਅਗਰ ਮੈਡਮ ਮੇਰੇ ਨਾਲ ਸਾਥ ਦੇਣਗੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡਾ ਸਾਥ ਦਿਓ, ਆਓ ਸਾਡੇ ਨਾਲ।
ਆ ਜੇ welcome ਕਰਾਂਗੇ।
ਆ ਸੁਣੋ ਗੱਲ, ਅਸੀਂ ਕਹਿੰਦੇ ਆ ਆਓ ਸਾਡੇ ਨਾਲ, ਔਰ ਜਿਹੜੀ ਤੁਹਾਡੀ ਉਹਨਾਂ ਨੇ ਤੋਹੀਨ ਕਰਨ ਦੀ ਕੀਤੀ ਆ, ਕਾਂਗਰਸ ਤੁਹਾਡੀ ਇੱਜ਼ਤ ਬਹਾਲੀ ਕਰੇਗੀ।
ਬਹੁਤ ਬਹੁਤ ਹਲਕੇ ਆ ਸਾਡੇ ਕੋਲ।
I am giving it through the call through the media, ਕਿਉਂਕਿ ਬੇਸਿਕਲੀ ਪਰਮਿੰਦਰ ਇੱਕ ਸ਼ਰੀਫ ਆਦਮੀ ਹੈ। ਸੋ ਜਿਹੜੇ ਡਿਫੈਕਟਰਸ ਨੇ, ਜਿਹੜੀਆਂ ਤਿਤਲੀਆਂ, ਭਗਵੰਤ ਮਾਨ ਨੇ ਇੱਕ ਨਵਾਂ ਸ਼ਬਦ ਮੈਨੂੰ ਤੰਜ਼ ਕਰ ਕੱਸ ਕੇ ਕੀਤਾ ਸੀ, ਤਿਤਲੀਆਂ। ਹੁਣ ਪਹਿਲਾਂ ਤਾਂ ਜਲੰਧਰ ਰਿੰਕੂ ਤਿਤਲੀ ਲਿਆਂਦੀ, ਉਹ ਉੱਡ ਕੇ ਕਮਲ ਦੇ ਫੁੱਲ ਤੇ ਚਲੀ ਗਈ। ਫਿਰ ਇੱਕ ਪਵਨ ਟੀਨੂ ਅਕਾਲੀਆਂ ਦੀ ਤਿਤਲੀ ਤਿਤਲੀ ਚੱਕੀ, ਫਿਰ ਚੱਬੇਵਾਲ ਦੀ ਬਾਂਹ ਮਰੋੜ ਕੇ ਸਾਡੀ ਤਿਤਲੀ ਲੈ ਗਏ, ਇੱਕ ਜੀਪੀ ਫਤਿਹਗੜ੍ਹ ਤੋਂ ਤਿਤਲੀ ਲੈ ਗਏ। ਉਹ ਯਾਰ, ਉਹ ਜਿਹੜੀਆਂ ਪਾਰਟੀਆਂ ਦੇ ਕੋਲ ਤੇਰਾਂ ਨੋਮੀਨੀਜ਼ ਨਹੀਂ ਹੈਗੇ, ਉਹ ਤੇਰਾਂ ਜ਼ੀਰੋ ਦੀ ਗੱਲ ਕਿੱਥੋਂ ਕਰ ਸਕਦੇ ਨੇ? ਜਿੱਦਾਂ ਮੈਡਮ ਨੇ ਕਿਹਾ, when when you don't have thirteen candidates, how is it possible ਕਿ ਤੁਸੀਂ ਤੇਰਾਂ ਉੱਥੋਂ ਸੀਟਾਂ ਜਿੱਤ ਸਕੋਗੇ? ਸੋ ਮੈਂ ਡਿਫੈਕਟਰਸ, ਓਪਰਚੁਨਿਸਟ ਡਿਫੈਕਟਰਸ ਨੂੰ ਕੰਡੈਮ ਕਰਦਾ ਵਾਂ, ਔਰ ਮੈਂ ਸਮਝਦਾ ਲੋਕਾਂ ਨੂੰ ਅਪੀਲ ਕਰਦਾ ਵਾਂ ਕਿ ਐਤ ਐਤਕੀ ਜਿਹੜੇ ਲੋਕਾਂ ਨੇ ਪਾਰਟੀਆਂ ਬਿਨਾਂ ਵਜ੍ਹਾ ਛੱਡੀਆਂ ਨੇ, ਉਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ।
ਤੁਹਾਡੇ ਕੋਲ ਪਹਿਲਾਂ ਵਿਜੇਂਦਰ ਸਿੰਗਲਾ ਜੀ ਕੋਲ ਗਏ, ਦਲਬੀਰ ਗੋਲਡੀ ਜੀ ਕੋਲ ਗਏ, ਹੁਣ ਤੁਹਾਡੇ ਕੋਲ ਪਹੁੰਚੇ ਨੇ। ਇਹਨਾਂ ਦਾ ਕਹਿਣਾ ਕਿ ਤੁਸੀਂ ਐਡਵੋਕੇਸੀ ਕੀਤੀ ਇਹਨਾਂ ਦੀ, ਤੇ ਕੀ ਤੁਹਾਨੂੰ ਲੱਗਦਾ ਕਾਂਗਰਸ ਦਾ ਪੂਰਾ ਕੈਡਰ ਜਿਹੜਾ ਖਹਿਰਾ ਸਾਹਿਬ ਦੇ ਨਾਲ ਖੜਾ ਹੈ?
ਬਿਲਕੁਲ, ਕੱਲਾ ਕੱਲਾ ਮੈਂਬਰ ਚੱਲੂਗਾ। ਸਾਰੇ ਸਾਡੇ ਬੱਚੇ ਆ, ਸਾਰਿਆਂ ਨਾਲ ਸਾਡੀ ਗੱਲ ਹੋਈ ਹੈ, ਕੋਈ ਐਸੀ ਗੱਲ ਨਹੀਂ। ਇੱਕ ਪਰਿਵਾਰ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹਰੇਕ ਥਾਂ ਤੇ ਹੁੰਦੀਆਂ ਹੁੰਦੀਆਂ, ਪਰ ਜਿੱਥੋਂ ਤੱਕ ਪਾਰਟੀ ਦਾ ਸਵਾਲ ਹੈ, ਰਾਹੁਲ ਗਾਂਧੀ ਜੀ ਜਿਵੇਂ ਝੰਡਾ ਚੱਕ ਕੇ ਦੇਸ਼ ਬਚਾਉਣ, ਸੰਵਿਧਾਨ ਬਚਾਉਣ ਲਈ ਤੁਰੇ ਹੋਏ ਹੈ, ਸਾਰਾ ਸਾਡਾ ਵੱਡੇ ਛੋਟੇ ਵਾਲਾ ਕੇਡਰ ਸਾਰਾ ਇੱਕ ਮੁੱਠ ਹੋ ਕੇ ਚੱਲੂਗਾ।
ਢੀਂਡਸਾ ਫੈਮਿਲੀ ਨੂੰ ਤੁਸੀਂ ਆਮੰਤਰਣ ਦਿੱਤਾ ਹੈਗਾ ਜੀ ਵੀ ਜੋ ਕਾਂਗਰਸ ਸ਼ਾਮਲ ਹੁੰਦੇ ਨੇ।
ਦੇਖੋ, ਉਹਨਾਂ ਦਾ ਅਸੀਂ ਕਿਹਾ ਹੈ, ਮਰਜ਼ੀ ਤਾਂ ਉਹਨਾਂ ਦੀ ਹੈ। ਇਹ ਨਹੀਂ ਕੋਈ ਆਖਣ ਮੈਨੂੰ ਸੱਦਾ ਦਿੰਦੇ ਮੈਂ ਜਾਣਾ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ, ਜੇ ਤੁਸੀਂ ਕਿਸਾਨ ਕੁੱਟਣ ਵਾਲੀ ਪਾਰਟੀ ਵਿੱਚ ਬੀਜੇਪੀ 'ਚ ਰਹੇ ਹੋ, ਤਾਂ ਅੱਜ ਕਿਸਾਨਾਂ ਵਾਸਤੇ ਲੜਨ ਵਾਸਤੇ ਰਾਹੁਲ ਗਾਂਧੀ ਜੀ ਇੱਥੇ ਆਏ ਸੀ ਟਰੈਕਟਰ ਦੇ ਉੱਤੇ ਲੈ ਕੇ, ਤੇ ਜੇ ਉਹਨਾਂ ਦਾ ਮਨ ਹੋਵੇ, ਇਰਾਦਾ ਹੋਵੇ, ਸਾਡੇ ਕੋਲ ਬਹੁਤ ਸੀਟਾਂ ਨੇ ਔਰ ਵਧੀਆ ਆਊਗਾ, ਅਸੀਂ ਉਹਨੂੰ welcome ਕਰਾਂਗੇ।
ਜੇ ਲਹਿਰੇ ਤੇ ਉਹਨਾਂ ਨੇ ਗਰਾਰੀ ਅੜਾ ਲਈ ਵੀ ਦੋ ਹਜ਼ਾਰ ਸਤਾਈ ਚ ਮੈਂ ਲਹਿਰੇ ਤੋਂ ਲੜੂੰਗਾ ਫਿਰ?
ਬੇਟਾ, ਜਦੋਂ ਕਹਿੰਦੇ ਉਖਲੀ ਸੰਦਈ ਦਾ ਮੂਲਿਆਂ ਤੋਂ ਨਹੀਂ ਡਰੀਦਾ, ਜੇ ਉਹ ਲਹਿਰਾ ਲੈ ਲੈਣਗੇ, ਅਸੀਂ ਉਹ ਤੋਂ ਹੋਰ ਖੋਲਾਂਗੇ।
ਅੱਜ ਦਲਵੀਰ ਸਿੰਘ ਗੋਲਡੀ ਅਲੱਗ ਤੋਂ ਪ੍ਰੋਗਰਾਮ ਕਰ ਰਹੇ ਨੇ ਸ਼ਾਮ ਨੂੰ, ਉਸ ਦੇ ਬਾਰੇ?
ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ।
ਨਹੀਂ, ਦੋ ਵਜੇ ਮੀਟਿੰਗ ਹੈ ਜੀ।
ਨਹੀਂ, ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁ- ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ, ਅਪਰੂਵਲਾਂ ਹੁੰਦੀਆਂ। ਉਹ ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ। ਗੋਲਡੀ ਵੀ ਸਾਡਾ, ਇਹ ਕੋਈ ਗੱਲ ਨਹੀਂ ਹੈ, ਉਹ ਮੁੰਡੇ ਵੀ ਸਾਡੇ ਹੀ ਨੇ, ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਅ, ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੋ ਹੁੰਦੀ ਤਾਂ ਸਾਰਾ ਕੁਛ ਇਹ ਤੋਂ ਬਾਅਦ ਕਰਨਾ ਹੀ ਹੈ ਨਾ।
ਕਾਂਗਰਸ ਤੋਂ ਹੀ ਆ।
ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਆ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾ, ਉੱਧਰ ਲੈ ਜਾ, ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਕੇ, ਉੱਥੋਂ ਆ ਗਏ ਆ ਗਏ, ਉਹ ਮਿਲਣ ਕੋ ਜਦੋਂ ਮਰਜ਼ੀ ਮਿਲਣ। ਫਸਟ ਮੀਟਿੰਗ ਸਾ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਤੇ ਉਹਨਾਂ ਦੇ ਸਾਰੇ ਵਰਕਰ। ਅੱਜ ਸਾਰਾ ਵਰਕਰ ਲਹਿਰੇ ਦਾ ਕਿੱਥੇ ਆ, ਦੇਖਿਆ ਤੁਸੀਂ? ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ। ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੋਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ ਸਾਡੇ ਨਾਲ।
ਨਹੀਂ, ਵੋਟਾਂ ਤਾਂ ਬੀਬੀ ਕਾਂਗਰਸ ਨੂੰ ਮੰਗਣਗੇ ਅੱਜ ਵੀ।
ਉਹੀ ਕਹਿੰਦੇ
ਕਾਂਗਰਸ ਨੂੰ
ਹਾਂ, ਉਹ ਵੀ ਸਾਡੇ ਲਈ
ਉਹਨਾਂ ਨੇ ਵੀ ਤਾਂ ਕਾਂਗਰਸ ਵਾਸਤੇ ਕਿਹਾ।
ਮੰਗਣਗੇ, ਉਹ ਉਹ ਸਾਡੇ ਖਿਲਾਫ ਚੱਲਣ।
ਧੰਨਵਾਦ ਜੀ।